ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਜੀ ਮਾਂ ਪਿਓ ਦੀ ਕਵਿਤਾ ਜਾਂ ਗੀਤ ਤਾਂ ਆਮ ਆਪਾਂ ਸੁਣਦੇ ਰਹਿੰਦੇ ਹਾਂ, ਤੇ ਦਾਦਾ ਦਾਦੀ ਤੇ ਇੱਕ ਕਵਿਤਾ ਜੀ। ਬੋਹੜਾਂ ਵਰਗੀਆਂ ਠੰਡੀਆਂ ਛਾਵਾਂ ਸਾਡੇ ਦਾਦਾ ਦਾਦੀ। ਲਓ ਜੀ। ਰੱਬ ਦਾ ਸਾਨੂੰ ਰੱਬ ਜਾਪਦੇ ਸਾਡੇ ਦਾਦਾ ਦਾਦੀ, ਜਦੋਂ ਕਦੇ ਵੀ ਅਸੀਂ ਡੋਲਦੇ, ਐਸੀ ਭਰਦੇ ਚਾਬੀ, ਬੋਹੜਾਂ ਵਰਗੀਆਂ ਠੰਡੀਆਂ ਛਾਵਾਂ ਸਾਡੇ ਦਾਦਾ ਦਾਦੀ। ਮੰਮੀ ਪਾਪਾ ਜਦੋਂ ਮਾਰਦੇ, ਭੱਜ ਕੇ ਆਣ ਛਡਾਉਂਦੇ, ਬੁੱਕਲ ਦੇ ਵਿੱਚ ਲੈ ਕੇ ਐਸੀ ਠੰਡ ਕਾਲਜੇ ਪਾਉਂਦੇ, ਸਾਡੇ ਤੋਂ ਕੁਰਬਾਨ ਹੋ ਜਾਂਦੇ, ਲਾ ਕੇ ਧੜ ਦੀ ਬਾਜੀ, ਬੋਹੜਾਂ ਵਰਗੀਆਂ ਠੰਡੀਆਂ ਛਾਵਾਂ ਸਾਡੇ ਦਾਦਾ ਦਾਦੀ। ਜਦੋਂ ਸਕੂਲੋਂ ਪੜ੍ਹ ਕੇ ਆਈਏ, ਵਿੱਚ ਕਲਾਵੇ ਲੈਂਦੇ, ਓਨਾ ਚਿਰ ਉਹ ਕੁਝ ਨਹੀਂ ਖਾਂਦੇ, ਉਡੀਕ ਸਾਡੀ ਵਿੱਚ ਰਹਿੰਦੇ, ਪਿਆਰ ਨਾਲ ਸਮਝਾ ਦਿੰਦੇ, ਜਦ ਕਰੀਏ ਅਸੀਂ ਖਰਾਬੀ, ਬੋਹੜਾਂ ਵਰਗੀਆਂ ਠੰਡੀਆਂ ਛਾਵਾਂ ਸਾਡੇ ਦਾਦਾ ਦਾਦੀ। ਜਦ ਉਹਨਾਂ ਦੀਆਂ ਦਿੱਤੀਆਂ ਗਾਲਾਂ, ਪਰ ਹੁੰਦੀਆਂ ਘਿਓ ਦੀਆਂ ਲਾਲਾਂ, ਗਾਲਾਂ ਵਿੱਚ ਦੁਆਵਾਂ ਸੁਣ ਕੇ ਅਸੀਂ ਮਾਰਦੇ ਛਾਲਾਂ, ਉਹਨਾਂ ਦੀ ਸਿਫਤ ਸਲਾਹ ਨਾਲ ਹੀ ਸਾਡੀ ਕਾਮਯਾਬੀ, ਬੋਹੜਾਂ ਵਰਗੀਆਂ ਠੰਡੀਆਂ ਛਾਵਾਂ ਸਾਡੇ ਦਾਦਾ ਦਾਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।